ਆਹੇ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਅੱਜ ਸਦਾਕਾਰ ਸਿੰਘ ਸਭਰਾ ਜੌਨ ਪ੍ਰਧਾਨ ਤੁੰਤਨ ਬਾਬਾ ਸ਼ਾਮ ਸਿੰਘ ਤਾਰੀਖ ਦੇ ਗ੍ਰਹਿ ਵਿਖੇ ਆ ਪਿੰਡ ਦੇ ਗ੍ਰੇਵ ਕਿੱਕ ਕਰਤੀ ਹੋਈ ਔਰ ਜਿਹਦੇ ਚ ਸਾਡਾ ਸੁਨਾਮ ਸਿੰਘ ਜੀ ਸੋਨ ਸਾਹ ਜੋਧੂ ਕੇ ਔਰ ਕਸ਼ਮੀਰ themed ਦੀ ਜੋਤੀਸ਼ਾ ਸੁਖਵਿੰਦਰ ਸਿੰਘ ਜੀ 달ੀਵਰ ਦਾ ਵਿਅਕਤੀਕਰ ਜਤੇ ਮਨਜੀਤ ਸਿੰਘ ਜੀ ਅਤੇ ਜਗਜੀਤ ਸਿੰਘ ਜੀ ਬਹੁਤ ਬਾਤਾਂ ਸਾਧੀ ਆਪਣੇ ਨਾਲ ਇਧਰ ਬਰਬਾਰ ਸਿੰਘ ਜੀ ਆਪਣੇ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਤੇ ਕਾ ਸਿੰਧ ਜਿਹੜਾ ਪ੍ਰੈਸ ਕਰਤਾ ਦਾ ਅਮਰਿੰਦਰ ਸਿੰਘ ਬਰੇ ਸਾਥੀ ਆਪਣੇ ਜਗਜੀਤ ਸਿੰਘ ਸੁਪਾ ਕਮੇਟੀ ਦੇ ਜਗਜੀਤਰਾਵ ਕੋਤੇਆ ਅੜੀ ਸਾਹ ਤੋਂ ਸੁਵੇਤਨ ਔਰ ਕਾफी ਵਿਚਾਰ ਤੇ ਉੱਚਾ ਹੋਈ ਹੈ ਇੱਥੇ ਬਹਿ ਕੇ ਜਥੇਬੰਦੀ ਪਾਰੇ ਅਤੇ ਜਿਹੜੇ ਕੋਈ ਜਥੇਬੰਦੀ ਦੇ ਆਪ ਦੇ ਪਰਿਵਾਰ ਦੇ ਕੋਈ ਐ ਕੋਈ ਆਪਣੇ ਆਪ ਕੋਈ ਗਿਲੇ ਸ਼ਿਕਵੇ ਤੀਜਾ ਦੂਜਾ ਤੀਜਾ ਵੀ ਸਦਾ ਦਿਗੀ ਸਿੰਘ ਆਪਣਾ ਬੱਬੂ ਸੁਧਰਾ ਪਰਿਵਾਰ ਦੇ ਵਿੱਚ ਕੋਈ ਉਹ ਗਿਲੇ ਵੇ ਸ਼ਿਕਵੇ ਦੂਰ ਕਰਕੇ ਅਦੇ ਆਉਣ ਵਾਲੇ ਸਮੇਂ ਦੀ ਸੰਘਰਸ਼ ਦੀ ਮੁਰੀਖਾ ਲੈ ਕੀ ਗਈ ਹੈ ਜਿਹਦੇ ਤੇ ਪਹਿਲੀ ਤਰੀਕੇ ਨੂੰ ਨਿਊ ਸਪਾਇਰ ਬੈਂਕ ਜਿਹੜੀ ਜਲੰਧਰ ਸ਼ਾਹਪੁਰ ਦਾ ਕਥਾਨਾ ਜਿਹਨੂੰ ਕਲੀਅਰ ਨਹੀਂ ਮਿਲਦਾ ਕਿੰਨਾ ਸਾਰੀਆਂ ਤਰੀਕਾਂ ਉਦੇ ਤੇ ਵਿਚਾਰ ਦਿੱਤਾ ਕੀਤਾ ਕਿ ਕਈ ਤਰੀਕ ਨੂੰ ਧੰਨ ਲੱਗਣ ਜਾ ਰਿਹਾ ਮੈਂ ਕਿਤੇ ਵੀ। ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਜਿਹੜਾ ਹੈਡਕੁਆਟਰਾਂ ਦੇ ਸੀਐਮ ਭਗਵੰਤ ਮਾਨ ਅਤੇ ਮੋਦੀ ਸਰਕਾਰ ਦੇ ਮੁਦਲੇ ਫੂਕੇ ਜਾਣਗੇ ਕਿ ਜਿਹੜਾ ਲੰਬੇ ਸਮੇਂ ਤੋਂ ਕਮਿਨ ਸਾਹਬ ਮੋਤੇ ਦਾ ਮੋਤਾ ਜਿਹੜਾ ਚੱਲ ਰਿਹਾ ਚੰਡੀਗੜ੍ਹ ਨੂੰ ਆਜੀ। ਔਰ ਤਿੰਨ ਤਿੰਨ ਵਾਰ ਬਣ ਜਾਂਦਾ ਵਾ ਸਜਾ ਕਰਤ ਚੁੱਕੇ ਤਿੰਨ ਤਿੰਨ ਝਾਵਾਵਾਂ ਕਰਤ ਚੁੱਕੇ ਜਿਹੜੀ ਇੱਕ ਝਾਵਾ ਬਣਦੀ ਹੈ ਪਰ ਉਹ ਲੋਕ ਬੁੱਡੇ ਹੋ ਗਏ ਔਰ ਉਹਨਾਂ ਨੂੰ ਅਜ ਤੱਕ ਹਰਿਆਣਾ ਨਹੀਂ ਕੀਤਾ ਕਿ ਆ ਗੁਰੂਗ੍ਰਾਮ ਸਾਹਿਬ ਦਾ ਸਖਤ ਕਾਨੂੰਨ ਦੀ ਮੰਗਿਆ ਔਰ ਉਹਦੇ ਤੇ 4 ਤਰੀਕ ਨੂੰ ਜਿਹੜਾ ਵਾ ਪੂਰੇ ਪੰਜਾਬ ਦੇ ਅੰਦਰ ਔਰ ਹਰਿਆਣੇ ਦੇ ਵਿੱਚ ਵੀ ਗੈਰ ਰਾਜਨੀਤਿਕ ਮੋਰਚੇ ਵੱਲੋਂ ਲਖਿੰਦਰ ਸਿੰਘ ਅਤੇ ਦੀ ਗੋਆ ਦੇ ਵਿੱਚ ਇਹ ਬੁੱਢੇ ਪੁੱਕੇ ਜਾਣਗੇ 4 ਅਗਸਤ ਨੂੰ ਔਰ 8 ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਹਰਿਆਣੇ ਦੇ ਅੰਦਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀਆਂ ਜਥੇਬੰਦੀਆਂ ਉਹ ਲੈਡ ਪੂਰੰਗ ਦੇ ਮਸਲੇ ਦੇ ਵਿੱਚ ਕਿ ਕਿਸਾਨ ਦੀ ਜ਼ਮੀਨ ਆਪਣੀ ਬਗੈਰ ਪੈਸੇ ਔਰ ਬਿਜਲੀ ਸੋਧ ਬੇਲ 2025 ਦਾ ਕਿ 18 ਤਾਨਾ ਵਾਲਾ ਜੋ ਵੀ ਸਿਸਟਮ ਪ੍ਰਾਈਵੇਟ ਕਰਾਉਣਾਂ ਨੂੰ ਦੇਸ ਸਾਹਿਬ ਮੂਲ ਮਸਲੇ ਬੜੇ ਵੱਡੇ ਪੱਧਰ ਦੇ ਪ੍ਰਾਣੇ ਮੁਆਵਜੇ ਪਏ ਆ অলੰਪਿਕ تھے ਇਹਨਾਂ ਦੇ ਸਰਕਾਰ ਪੈਸੇ ਰੱਖ ਕੇ ਬੈਠੀ ਜਿਹੜੇ ਫੰਡਰ ਤੋਂ ਆਏ ਔਰ ਕਿੰਨਾ ਮਹਿਰਥ ਆਇਆ ਪੱਤਰਾਂ ਨੂੰ 2022 ਦਾ ਖਰਾਬਾ ਉਹ ਨਹੀਂ ਜਿੱਦ ਉਤਰਾ ਤੱਕ ਪਹੁੰਚ ਚੁੱਕਾ ਔਰ ਇਹਨਾਂ ਮੱਧਿਆਂ ਤੇ ਜਿਹੜੇ ਉਹ ਮੰਗ ਪੱਤਰ ਜਿਹੜੇ ਦਿੱਤੇ ਜਾਣਗੇ ਕਾਜ ਕਰਕੇ ਲੈਣਪੂਰਨ ਬਿਗਾ ਤੋਂ ਵੱਟਾ ਘਾਟ ਕਰ ਕਿ ਜਿਹੜਾ ਪੰਜਾਬ ਦੀ ਜਵਾਨ ਜਿਹੜੀ ਬਿਨਾ ਪੈਸੇ ਤੋਂ ਕਿਉਂਕਿ ਜੇ ਇੱਕ ਕਥਾਮ ਦੀ ਇੱਕ ਕਿਲਾ ਜ਼ਮੀਨ ਆ ਤੇ ਕਰੀਬ 6.5 ਕ ਨਾਲਾ ਜ਼ਮੀਨ ਜਿਹੜੀ ਆ ਉਹਦੀ ਢੱਪੀ ਜਾਉ ਤੇ ਬਾਕੀ 1.5 ਕ ਕਰਾ ਜਿਹੜੀ ਉਹਨੂੰ ਵਜਦੀ ਔਰ ਉਹਦੇ ਤੇ ਸਾਹਮਣੇ ਅਪੀਲ ਕਰਦਾ ਪੰਜਾਬ ਵਾਸੀਆਂ ਨੂੰ ਕਿ ਉੱਠਣ ਦੀ ਲੋੜ ਆ ਜਾਗਣ ਦੀ ਲੋੜ ਆ ਕਿ ਅੱਜ 65000 ਕਿਲਾ ਪੰਜਾਬ ਦਾ ਜਿਹੜਾ ਇਸ ਸਰਕਾਰ ਨੇ ਯਾਨੀ ਕਿ ਹਰ ਇੱਕ ਕਿੱਲੇ ਦੇ ਮਗਰ 6.5 ਕ ਨਾਲਾ ਜਿਹੜਾ ਵਾ ਉਹ ਕੰਪਨੀਆਂ ਨੂੰ ਔਰ ਆਉਣ ਵਾਲੇ ਘਰਾਣਿਆਂ ਨੂੰ ਜਿਹੜਾ ਵਾ ਮੁਕਤ ਦੇ ਕੇ ਔਰ ਡੇੜ ਕਨਾਲ ਦਾ ਹੀ ਵਾਤੀ ਬਣਾਉਣਾ ਚਾਹੁੰਦੀ ਆ ਪਰ ਆਉਣ ਵਾਲੇ ਸਮੇਂ ਤੇ ਪੂਰੇ ਪੰਜਾਬ ਵਾਸਤੇ ਘਾਟਕਾ ਔਰ ਇਹਦੇ ਤੇ ਮੱਤ ਪੱਤਰ ਦਿੱਤੇ ਜਾਣਗੇ ਔਰ ਜਿਹਦੇ ਚ ਸਦਾ ਜਗਦੀਸ਼ ਸਿੰਘ ਆਪਣਾ ਵੱਕੂ ਸਭਰਾ ਔਰ ਇਹਨੂੰ ਜਥੇਬੰਦੀ ਵੱਲੋਂ ਇਹ ਵਿਸਵਾਤ ਹੋਇਆ ਜਾਂਦਕ ਜਿਵੇਂ ਆਪਣਾ ਪਹਿਲਾ ਭਰਾਵਾਂ ਵਾਲਾ ਪਿਆਰ ਹੁੰਦਾ ਸੀ ਤੇ ਬਣ ਵੀ ਉਹੀ ਪਿਆਰ ਬਣਾ ਕੇ ਰਖਾਂਗੇ ਇਹਨਾਂ ਵੱਲੋਂ ਵੀ ਉਹੀ ਵਿਥਵਾਤ ਆਇਆ ਕਿ ਅਧੀਨ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਕ ਪਰਿਵਾਰ ਮੈਂਬਰ ਬਣ ਕੇ ਚੱਲਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਇੱਕ ਖਤੇ